ਦੁੱਖ ਹੋ ਐਸੀ ਚੀਜ਼ ਕੋਈ ਨਹੀਂ ਜੀ ਸਿਰਫ ਆਪਣਾ ਭਰੋਸਾ ਵਿਸ਼ਵਾਸ ਹੀ ਹੈ ਕਿਉਂਕਿ ਮੈਂ ਜੰਗਲਾਂ 'ਚ ਰਾਤ ਕੱਤਦਾ ਆਇਆ 3 ਮਹੀਨੇ ਦਾ ਟੂਰ ਹੁੰਦਾ ਮੇਰਾ ਪੈਦਲ ਯਾਤਰਾ ਜੀ ਔਰ 40 ਸਾਲ ਤੋਂ ਨਾ ਭੋਜਨ ਛੜਿਆ ਜੀ ਬਹੁਤ ਕਿਰਪਾ ਮੜੀਆਂ 'ਚ ਰਹਿ ਰਹੇ ਹਾਂ ਰਾਤ 'ਚ ਕਿਤਾ ਜਲਦੀ ਹੈ ਕਈ ਵਾਰ ਅੱਗ ਸੇਕ ਕੇ ਉਹਦੀ ਰਾਤ ਬਿਤਾਇਆ ਕੀਤਾ ਹੈ ਜੀ ਮੈਨੂੰ ਅਜੇ ਤੱਕ ਕੋਈ ਐਸੀ ਚੀਜ਼ ਨਹੀਂ ਮਿਲੀ ਮੈਨੂੰ 40 ਸਾਲ ਹੋ ਗਿਆ ਪੈਦਲ ਯਾਤਰਾ ਕਰਦੇ ਇਹ ਐਵੇਂ ਇੱਕ ਬਹਿਮ ਹੈ ਜੀ ਕਿੜੇਲਾ ਹੁੰਦੀ ਸੀ ਪਹਿਲੇ ਜੀ ਇਥੇ ਕੋਈ ਹਾਂਜੀ 6 ਕਿਲੋਮੀਟਰ ਪਿੰਡ ਤੋਂ ਬਾਹਰ ਚੰਚਾਨ ਘਾਟੂ ਵੇ ਜੀ ਉਦੋਂ ਕੋਈ ਭੈਅ ਹੁੰਦੇ ਸੀ ਹੁਣ ਤਾਂ ਕੋਈ ਆਉਣੀ ਗੱਲ ਨਹੀਂ ਐ ਜੀ ਬਾਕੀ ਉਸ ਮਾਲਕ ਦਾ ਨਾਮ ਲੋ ਕੋਈ ਚਿਰੇਲ ਭੂਤ ਲੱਗ ਨਹੀਂ ਆਂਦਾ ਜੀ ਬਾਕੀ ਚੰਤਰ ਵਿਦਿਆਛਿਪੋੜੇ ਨੇ ਸਭ ਕੀਲ ਦਿੱਤੀ ਐ ਜੀ ਉਹ ਕੋਈ ਨਹੀਂ ਐ ਚੰਤਰ ਵਿਦਿਆ ਕੁਛ ਨਹੀਂ ਐ ਜੀ ਇਹ ਸਿਰਫ ਆਪਣਾ ਹੀ ਬਹਿਮ ਐ ਇਹ ਲੋਕ ਡਰਦੇ ਨੇ ਉਹ ਕੀ ਮਸੇ ਦਾ ਮਸੇ ਜੀ ਇਹ ਵੀ ਕੁਝ ਪ੍ਰਮਾਤਮਾ ਤੇ ਈਸ਼ਰ ਨੂੰ ਯਾਦ ਕਰੋ ਕੋਈ ਚੀਜ਼ ਲੱਗ ਨਹੀਂ ਆਸੇਗੀ ਆਪਣੇ ਸਤਿਗੁਰੂ ਦਾ ਜਨਮ ਹੀ ਨਾਮ ਸ਼ਬਦ ਲਿਆ ਨੂੰ ਯਾਦ ਕਰੋ ਸ਼ਰਧਾ ਭਾਵਨਾ ਨਾਲ ਜਿਹੜੇ ਲਪੂਤ ਕੁਛ ਲੱਗ ਨਹੀਂ ਆ 100 ਪੂਤੋਂ ਦਾ ਇੱਕ ਪੂਤ ਇਨਸਾਨ ਹੈ ਫਿਰ ਕਿਛੂ ਆ ਜਾਏਗਾ ਕੋਈ ਠੀਕ ਹੈ ਹਾਂ ਜੀ ਲਖੀ ਜੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹ ਦੱਸਣਾ ਚਾਹਣਾ ਕਿ ਕੱਲ ਮੇਰੇ ਨਾਲ ਕਿਸੇ ਨੇ ਗੱਲ ਕੀਤੀ ਸੀ ਇਸ ਬਾਰੇ ਤੇ ਅਸੀਂ ਇਹਦੀ ਪੂਰੀ ਬੁਮੜ ਕੇ ਮੁੜੇ ਨੂੰ ਕਿਹਾ ਕਿ ਉਥੇ ਧਿਆਨ ਰੱਖੋ ਇਨਕੁਆਇਰੀ ਵਗੈਰਾ ਕਰੋ ਪਰ ਫਿਰ ਵੀ ਜਿਹੜੀ ਹੈ ਲੋਕਾਂ ਨੇ ਫੌਲ ਲੜਾਈ ਹੈ ਕਿ ਇਹ ਚੜੇਲ ਵਗੈਰਾ ਚਾਹੀਏ ਉਹ ਜੀ ਉਹ ਜੀ ਗੱਲਬਾਤ ਕੋਈ ਨਹੀਂ ਹੈ ਇਸ ਲਈ ਲੋਕਾਂ ਨੂੰ ਕੋਈ ਡਰਨ ਦੀ ਗੱਲ ਨਹੀਂ ਅਸੀਂ ਆਪਣੇ ਤੌਰ ਤੇ ਇਹਦਾ ਪੂਰੇ ਦੁਆਰਾ ਇਨਕੁਆਰੀ ਕਰਾ ਰਹੇ ਆ ਕਿ ਕਿਸੇ ਦੀ ਕੋਈ ਸ਼ਾਰਤਵਾਦੀਤ ਨਹੀਂ ਔਰ ਮੈਂ ਇਹੋ ਹੀ ਕਹਿੰਦਾ ਲੋਕਾਂ ਨੂੰ ਕਿ ਅੰਧਵਿਸ਼ਵਾਸ ਚ ਨਾਮ ਫੜੋ ਤੇ ਨਾ ਹੀ ਡਰਨ ਦੀ ਕੋਈ ਲੋੜ ਹੈ ਹੁਣ ਦੱਸੋ ਜੀ ਇਹਦੇ ਕੁਝ ਕਹਿ ਨਹੀਂਤਾ ਇਸ ਬਾਰੇ ਜੋ ਦੇਖਿਆ ਅਸੀਂ ਉਹ ਹੀ ਦੱਸ ਸਕਦੇ ਆ ਕਿ ਜੋ ਮੋਬਾਈਲਾਂ ਦੇ ਲੋਕਾਂ ਦੇ ਬੱਚਿਆਂ ਨੇ ਫੋੜੂਆਂ ਖਿੱਚੀ ਦੀਆਂ ਉਸ ਬਾਰੇ ਅਸੀਂ ਕਹਿ ਤਾ ਨਾ ਜਾਂ ਤਾਂ ਕੋਈ ਚੀਜ਼ ਹੈਗੀ ਹੈ ਤੇ ਜਾਂ ਨਹੀਂ ਇਹ ਤਾਂ ਦਿਲ ਦਾ ਬਹਿਮਲ ਵਕਤ ਹੈ ਬਾਕੀ ਕੁਝ ਕਹਿ ਨਹੀਂ ਸਕਦੇ ਇਹ ਮਾਰੇ ਦੇ ਵਿੱਚ ਕਿਦਾਂ ਦਾ ਮਹੌਲ ਹੈ ਰਾਤ ਦੇ ਟਾਈਮ ਲੋਕੀ ਕਰੋ ਲੋਕੀ ਡਰਦੇ ਨਾ ਬਸ ਡਰਦੇ ਨੇ ਇਸ ਕਰਕੇ ਵੀ ਚਲੋ ਬੱਚਾ ਨੂੰ ਡਰ ਪਾ ਕੇ ਦਾ ਕੋਈ ਚੀਜ਼ ਹੈਗੀ ਜੀ ਬਾਕੀ ਅੱਗੇ ਤੇ ਅਸੀਂ ਇਹੋ ਜਿਹੀ ਕੋਈ ਹਾਲਾਤ ਦੇਖੇਗੇ ਹੈਗੇ ਪਰ ਰੋਲਾ ਬੜਾ ਪਿਆ ਜੋ ਬਹੁਤ ਜ਼ਿਆਦਾ ਪੇਦਾ ਹੈ ਸਿਹਤ ਨਾਲ ਕੋਈ ਇਫੈਕਟ ਹੋ ਰਿਹਾ ਮਲੇ ਦੇ ਵਿੱਚ ਕੋਈ ਬਿਮਾਰੀ ਜਾਂ ਕੀ ਹੋ ਦਰਮਿਆਨ ਵੀਡੀਓ ਚ ਸੁਣਿਆ ਕੋਈ ਮੋਤਾ ਵੀ ਹੋਈਆਂ ਕੱਲੇ ਨਹੀਂ ਇਸ ਬਾਰੇ ਕੋਈ ਗੱਲ ਨਹੀਂ ਕਰ ਸਕਦੇ ਇਹ ਨਾ ਹੋਈਆਂ ਇਹ ਪਹਿਲੇ ਹੋਈਆਂ ਕਾਫੀ ਦਿਨ ਪਹਿਲੇ ਕੋਈ 2-4 ਸਾਲ ਪਹਿਲੇ ਹੋਈਆਂ ਸੀ ਕਿ ਮੋਤਾ ਜਵਾਨ ਮੋਤਾ ਹੋਈਆਂ ਸੀ ਤੁਸੀਂ ਵੀਡੀਓ ਦੇਖੀ ਵੀਡੀਓ ਚ ਕੀ ਨਜ਼ਰ ਆ ਰਿਹਾ ਵੀਡੀਓ ਚ ਤੇ ਇਹ ਹੀ ਨਜ਼ਰ ਆ ਰਹੀ ਪਈ ਹੈ ਪਛਾਈਏ ਕਿ ਇਹ ਚੀਜ਼ ਦੀ ਵੀ ਕੋਈ ਇਦਾਂ ਦੀ ਚੀਜ਼ ਲੱਗ ਰਹੀ ਹੈ ਵੀ ਕੋਈ ਹੈਗੀ ਕੁਝ ਇਸ ਜਗ੍ਹਾ ਤੇ ਪਖੜਿਆ ਇਸੇ ਜਗ੍ਹਾ ਤੇ हां ਬਿਲਕੁਲ ਤੇ ਤੁਸੀਂ ਕੀ ਮੰਗ ਕਰਦੇ ਤੁਸੀਂ ਆਈ ਕਿ ਨਾ ਜਾਂਚ ਹੋਣੀ ਚਾਹੀਦੀ ਇਹਦੀ ਕੀ ਚੀਜ਼ ਹੀ ਹੈ ਇਹਦਾ ਪਤਾ ਲਗਾਇਆ ਜਾਏ ਠੀਕ ਇਹਦਾ ਪਤਾ ਲਗਾਇਆ ਜਾਵੇ ਕੀ ਚੀਜ਼ ਹੀ ਹੈ ਠੀਕ ਹਾਂ ਜਿਹੜਾ ਦਿਲ ਲੋਕਾਂ ਦੇ ਦਿਲ ਚੋਂ ਬਹਿਮ ਦੂਰ ਕੀਤਾ ਜਾਵੇ ਜਾਂ ਸਚਾਈ ਆ ਜਾਂ ਜੋ ਵੀ ਸਚਾਈ ਹੋ ਸਾਹਮਣੇ ਆਣ ਕੇ ਠੀਕ